ਜਾਂ ਉੱਥੇ ਤਾਂ ਸੜਿਆ ਜਿਹਾ ਰੇਹੜੀ ਵਾਲਾ ਮਿਲ ਗਿਆ। ਉੱਥੇ ਤਾਂ ਭੈਣੇ ਆਹ ਕੇਲਾ ਸੰਤਰੇ ਤੇ ਸਿਓ ਮਿਲ ਗਏ। ਹੁਣ ਜੇ ਕੇਲੇ ਮਿਲੇ ਹੁੰਦੇ ਤਾਂ ਚਾਰ ਫੁਕਰੀਆਂ ਵੱਧ ਵੱਜ ਜਾਂਦੀਆਂ। ਮੈਂ ਤਾਂ ਨਪੁੱਤੇ ਨੂੰ ਪੈਸੇ ਵੀ ਨਹੀਂ ਦੇ ਕੇ ਆਈ, ਚੋਰੀਆਂ ਚੱਕ ਹੀ ਭੱਜਿਆ ਹੀ ਆਪਦੀ ਟੌਰ ਬਣਾਉਣ ਨੂੰ। ਨਾ ਜਿੰਨਾ ਚਿਰ ਮੈਂ ਚਾਰ ਫੁਕਰੀਆਂ ਨਾ ਮਾਰਾਂ, ਮੇਰੇ ਤਾਂ ਰੋਟੀ ਹਾਜ਼ਮੇ ਨਹੀਂ ਆਉਂਦੀ। ਹੁਣ ਮੈਂ ਕਰੂੰ ਤਾਂ ਕੀ ਕਰੂੰ? ਚੱਲ ਕੋਈ ਨਹੀਂ, ਦੇਖਦੀ ਆ ਜਾ ਕੇ। ਇਹ ਕੀ ਜਾਣ ਦਵਾਂ ਨਾ ਇਹਨਾਂ ਸਾਹਮਣੇ ਤਾਂ ਕਿੰਨੀਆਂ ਹੀ ਪਾਡਗਾ ਮਾਰੀ। ਚੱਲ ਮੈਂ ਜਾ ਕੇ ਦੇਖਦੀ ਆ। ਨੀ ਕਰੀਓ ਭਾਈ।
ਸਤਿ ਸ਼੍ਰੀ ਅਕਾਲ ਭੂਆ।
ਚੱਲ ਕੇ ਆਈ ਆ, ਦੀਂਦੀਆਂ ਵੀ ਨਹੀਂ। ਹਾਂ, ਮੇਰੀ ਭਤੀਜੀ ਦਿਸਦੀ। ਚੱਲ ਕੋਈ ਨਹੀਂ, ਮਾੜੀ ਜਿਹੀ ਦੂਰ ਹੋ ਕੇ ਮਿਲ ਲਾ। ਹਾਂ, ਤੈਨੂੰ ਪਤਾ ਮੇਰੇ ਫਿਰ ਕੱਪੜੇ ਤਾਂ ਨਹੀਂ ਖਰਾਬ ਹੋ ਗਏ। ਆ ਲੈ ਫੜ ਵੀਰ। ਚੱਲ ਚੋਰ ਨੂੰ ਚੱਕ ਕੇ ਲਿਆਈ, ਉਹਨਾਂ ਨੂੰ ਕਿਹੜਾ ਪਤਾ ਲੱਗ। ਮੇਰੀ ਗੱਲ ਸੁਣ, ਆ ਤਾਂ ਲਿਆਈ ਆ ਵੀਰ 300 ਦੇ ਕਿਲੋ ਸਿਓ, ਫੜ।
ਅੱਛਾ, ਪਾ ਦੇ ਭੂਆ ਝੋਲੇ 'ਚ।
ਭਾਂਡੇ ਚ ਪਵਾ ਲਾ ਕਿਸੇ ਚ, ਬ੍ਰਾਂਡਡ ਮਸਾਂ ਮਿਲੇ ਮੈਨੂੰ ਤਾਂ, ਤੁਹਾਡੇ ਤਾਂ ਬ੍ਰਾਂਡਡ ਵੀ ਨਹੀਂ ਮਿਲਦੇ ਇੱਧਰ।
ਭੂਆ, ਬ੍ਰੈਂਡਰ ਨਹੀਂ ਹੁੰਦਾ, ਬ੍ਰੈਂਡਰ ਹੁੰਦਾ।
ਅਸੀਂ ਤਾਂ ਖਾਂਦੇ ਫਿਰ ਉਹੀ ਉਹੀ, ਹਾਂ ਅਸੀਂ ਤਾਂ ਉਹੀ ਖਾਂਦੇ ਹਾਂ, ਅਸੀਂ ਨੀ ਮਾਮੂਲੀ ਚੀਜ਼ ਖਾਂਦੇ। ਜਾ ਲੈ ਕੇ ਆ ਕੋਈ ਭਾਂਡਾ ਭੂੰਡਾ।
ਲੈ ਕੇ ਆਉਣੀ ਆ, ਚੰਗਾ ਮੈਂ ਬਹਿ ਜਾ ਤੂੰ।
ਚੱਲ ਕੋਈ ਨਹੀਂ, ਲਿਆਈ ਤਾਂ ਭਾਵੇਂ ਚੋਰ ਮੈਂ ਚੱਕ ਕੇ, ਇਹਨਾਂ ਨੂੰ ਕਿਹੜਾ ਪਤਾ ਲੱਗਦਾ, ਕਮਲਾ ਟੱਬਰ ਹੈ ਸਾਰਾ ਇਹ। ਨਾਲੇ ਮੇਰੇ ਵਾਂਗੂ ਕਿਹੜਾ ਇਹ ਸਿਆਣੇ ਆ। ਮੈਂ ਤਾਂ ਇਹਨਾਂ ਨੂੰ ਹੁਣ ਵੇਚ ਕੇ ਟੱਪ ਦੂੰ ਸਾਰਿਆਂ ਨੂੰ।
ਲੈ ਭੂਆ, ਇਹ 'ਚ ਪਾ ਦੇ।
ਨਾ ਤੇਰਾ ਬਾਪੂ ਨਹੀਂ ਦੀਂਦਾ?
ਉਹ ਤਾਂ ਪਾਣੀ ਲਾਉਣ ਗਿਆ ਸੀਗਾ ਭੂਆ ਖੇਤ।
ਤੇ ਤੇਰੀ ਬੇਬੇ?
ਉਹ ਇਹਨਾਂ ਦੇ ਗੁਆਂਢੀਆਂ ਦੇ ਘਰੇ ਗਈ ਸੀਗੀ, ਵਿਆਹ ਨਹੀਂ ਗਾ ਇਹਨਾਂ ਦੇ।
ਅੱਛਾ, ਸੱਦ ਲਿਆਈ ਚੱਲ ਉਹਨੂੰ। ਆ ਚੱਕ, 300 ਦੇ ਆਹ ਕਿੱਲੋ ਆਏ ਨਾ, 300 ਦੇ ਆਹ ਕਿੱਲੋ ਆਏ ਨੇਗੇ। ਲੈ ਦੱਸ, ਅਸੀਂ ਤਾਂ ਭਾਈ ਇਕੱਠਾ ਹਜ਼ਾਰ ਹਜੂਰ ਵਾਲੇ ਕਿੱਲੋ ਸਿਉਂ ਖਾਂਦੇ ਹੁੰਨੇ ਆ। ਤੇ ਆਹ ਲਿਫਾਫਾ ਵੀ ਚੱਕ ਕੇ ਇੱਧਰ ਲਈ ਆ, ਸੋਡਾ ਸੜਿਆ ਆ।
ਸਾਡੇ ਤਾਂ ਇੱਧਰ 150 ਦੇ ਦੇ ਹੁੰਦੇ ਸੀਗੇ ਸੰਤਰੇ ਤੇ ਸੇਬ, ਤੇ ਭੂਆ ਨੇ ਕਿੰਨੇ ਮਹਿੰਗੇ ਲਾਤੇ।
ਹਾਂ, ਤੂੰ ਕੁਛ ਆਖਿਆ ਸੀ?
ਨਾ ਭੂਆ, ਮੈਂ ਤਾਂ ਕੁਛ ਨਹੀਂ ਆਖਿਆ।
ਅੱਛਾ ਠੀਕ ਆ, ਚੰਗਾ।
ਅੱਛਾ ਆ ਭੂਆ, ਸੱਚ ਤੇਰੀ ਜੁੱਤੀ ਕਿੰਨੇ ਦੀ ਆਈ ਆ?
ਇਹ ਜੁੱਤੀ ਨਹੀਂ ਕਿ ਤੈਨੂੰ, ਇਹ ਜਿੰਮੀ ਚੂ ਆ, ਜਿੰਮੀ ਚੂ।
ਭੂਆ, ਜਿੰਮੀ ਚੂ ਨਹੀਂ ਹੁੰਦਾ, ਜਿੰਮੀ ਚੂ ਹੁੰਦਾ।
ਹਾਂ, ਉਹੀ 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 ਉਹੀ, ਇਹ 3 ਲੱਖ ਦੀ ਆਈ ਹੈ ਪੂਰੇ ਦੀ, ਨਾਲੇ ਜੇ ਤੈਨੂੰ ਪਤਾ ਹੋਵੇ।
ਅੱਛਾ ਭੂਆ, ਸੱਚ ਤੇਰਾ ਸੂਟ ਕਿੰਨੇ ਦਾ ਆਇਆ ਸੀਗਾ?
ਸੂਟ ਤਾਂ ਊਂ ਤਾਂ ਮੈਂ ਮਹਿੰਗਾ ਹੀ ਪਾਉਣੀ ਆ, ਇਹ 10,500 ਦਾ ਆ ਗਿਆ ਸੀਗਾ।
ਅੱਛਾ।
ਤੁਸੀਂ ਤਾਂ ਮੈਨੂੰ ਲੱਗਦਾ ਕਦੇ ਸੁਣਿਆ ਵੀ ਨਹੀਂ ਹੋਣਾ ਇਹ।
ਓਹੋ, ਇੱਥੇ ਤਾਂ 500 ਦਾ ਲਈ ਜਾਂਦਾ ਸੀਗਾ ਰੇਹੜੀ ਵਾਲਾ।
ਤੂੰ ਕੁਛ ਆਖਿਆ ਸੀ?
ਨਾ ਭੂਆ, ਮੈਂ ਤਾਂ ਕੁਛ ਨਹੀਂ ਆਖਿਆ।
ਅੱਛਾ, ਜਾਂ ਫਿਰ ਐਂ ਕਰ, ਤੇਰੀ ਬੇਬੇ ਨੂੰ ਬੁਲਾ ਲਿਆ।
ਉਹ ਆਉਂਦੀ ਹੋਊਗੀ ਬਸ ਰੋਟੀਆਂ ਰੋਟੀਆਂ ਪਕਾ ਕੇ ਉਹਨਾਂ ਦੇ।
ਹੋਰ ਮਿਲਣਾ ਤੇਰੀ ਬੇਬੇ ਨੂੰ ਮੈਂ।
ਅੱਛਾ, ਤੇ ਭੂਆ ਫਿਰ ਤੇ ਚੁੰਨੀ ਵੀ ਸੂਟ ਨਾਲ ਹੀ ਆਈ ਹੋਊਗੀ, ਹਨਾ?
ਇਹ ਚੁੰਨੀ ਵੀ, ਇਹ ਚੁੰਨੀ ਤਾਂ ਇਕੱਲੀ ਆਈ ਸੀਗੀ, ਇਹ ਮੈਨੂੰ ਲੱਗਦਾ 1500 ਦੀ ਆਈ ਸੀਗੀ।
ਅੱਛਾ।
ਹਾਂ।
ਮੈਂ ਮਰ ਜਾ, ਇੱਥੇ ਤਾਂ ਰੇਹੜੀ ਵਾਲਾ ਸੁੱਟੀਆਂ ਚੁੰਨੀਆਂ ਵੀ 50-50 ਰੁਪਈਆਂ ਦੀਆਂ ਦੇਈ ਜਾਂਦਾ ਸੀਗਾ।
ਮੈਨੂੰ ਐਂ ਲੱਗਿਆ ਤੂੰ ਮੈਨੂੰ ਕੁਛ ਕਹੀ ਜਾਨੀ ਆ ਕੁੜੇ ਵੀਰ।
ਨਾ ਭੂਆ, ਮੈਂ ਤਾਂ ਕੁਛ ਨਹੀਂ ਆਖਿਆਗਾ। ਤੇ ਭੂਆ, ਤੂੰ ਇੰਨਾ ਪੁਰਾਣਾ ਆਹ ਲਈ ਫਿਰਦੀ ਹੈਗੀ ਝੋਲਾ?
ਇਹ ਤਾਂ ਨਾ ਇਹ ਪੁਰਾਣਾ ਕਲਚਰ ਹੈ। ਇਹ ਮੈਨੂੰ ਜਵਾਕ ਕਹਿਣ ਲੱਗ ਗਏ, ਕਹਿੰਦੇ ਤੂੰ ਪੁਰਾਣੇ ਰਿਵਾਜ ਦਾ ਕਲਚਰ ਰੱਖ ਆਪਦਾ। ਤੇ ਇਹ ਵੀ 2 ਲੱਖ ਰੁਪਏ ਦਾ ਆਇਆਗਾ, ਇਹ ਕੋਲ ਘੱਟ ਨਹੀਂ ਆਇਆਗਾ।
ਭੂਆ, ਤਾਂ ਸਾਡੇ ਝੋਲੇ ਖੱਲਾਂ 'ਚ ਸਿੱਟੇ ਪਏ ਨੇ, ਤੂੰ ਸਾਡੇ ਘਰੋਂ ਲੈ ਜਾਂਦੀ। ਆ ਪਾਟੇ ਚੱਕੀ ਫਿਰਦੀ ਆ।
ਨਾ ਤੁਹਾਡੇ ਨਹੀਂ, ਸਾਡੇ ਤੈਨੂੰ ਪਤਾ ਥੋੜੀ ਜਿਹੀ ਮਹਿੰਗੀ ਮਿਲਦੀ ਹੈ ਚੀਜ਼ ਉਧਰ।
ਅੱਛਾ।
ਹਾਂ,
ਤੇ ਭੂਆ, ਫਿਰ ਚੂੜੀਆਂ ਕਿੰਨੇ ਦੀਆਂ ਕਰਵਾ ਲਈਆਂ?
ਇਹ ਚੂੜੀਆਂ ਮੇਰੇ 4 ਤੋਲਿਆਂ ਦੀਆਂ ਬਣਗੀਆਂ। ਉਧਰ ਸੋਨੇ ਦਾ ਰੇਟ ਵੀ ਮਹਿੰਗਾ ਤੁਹਾਡੇ ਨਾਲੋਂ ਸਾਡੇ।
ਚੱਕੀ ਤਾਂ ਪਿੱਤਲ ਦੀ ਫਿਰਦੀ ਆ ਤੇ ਕਹਿੰਦੀ ਸੋਨੇ ਦੀ।
ਤੂੰ ਮੈਨੂੰ ਐਂ ਲੱਗਦਾ ਮੈਨੂੰ ਫੇਰ ਕੁਛ ਕਿਹਾ।
ਨਾ ਭੂਆ, ਮੈਂ ਤਾਂ ਕੁਛ ਹੀ ਨਹੀਂ ਆਖਿਆ।
ਅਸੀਂ ਤਾਂ ਵੀਰ ਹਰੇਕ ਚੀਜ਼ ਬ੍ਰਾਂਡਡ ਖਾਂਦੇ ਪੀਂਦੇ ਆ, ਹਰੇਕ ਚੀਜ਼। ਚੱਲ ਕੋਈ ਨਹੀਂ, ਧਰਿਆ ਹੁਣ ਤੂੰ ਫਲ।
ਠੀਕ ਆ ਭੂਆ, ਮੈਂ ਜਾਂਦੀ ਹਾਂ। ਭੂਆ, ਲੈ ਜਾ।
ਨਹੀਂ ਦੇਖਾਂ ਚਾਹ, ਚਾਹ ਤਾਂ ਮੈਂ ਅੱਜ ਤੱਕ ਕਦੇ ਪੀਤੀ ਨਹੀਂ। ਆ ਚਾਹ ਮੈਂ ਤਾਂ ਉਹ ਪੀਨੀ ਆ ਭਾਈ ਬ੍ਰਾਂਡਡ, ਉਹ ਕੀ ਆਂਹਦੇ ਹੁੰਦੇ ਨੀ ਉਹਨੂੰ, ਕੋਪੀ ਕੂਪੀ।
ਓਹੋ ਭੂਆ, ਕਾਫੀ ਨਹੀਂ ਹੁੰਦੀ, ਕਾਫੀ ਹੁੰਦੀ ਹੈ ਕਾਫੀ।
ਨਹੀਂ, ਉਹੀ ਉਹੀ ਉਹ ਪੀਨੀ ਆ ਮੈਂ ਤਾਂ, ਮੈਂ ਨਹੀਂ ਇਹ ਚਾਹ ਚੂ ਪੀਂਦੀ। ਨਾਲੇ ਤੁਸੀਂ ਆ ਸੜਿਆ ਜਿਹਾ ਕੁੱਤਾ ਰੱਖ ਰੱਖਿਆ ਵਾ। ਸਾਡੇ ਤਾਂ ਭਾਈ ਸੁੱਖ ਨਾਲ ਕੁੱਤੇ ਵੀ ਬ੍ਰਾਂਡਡ ਹੀ ਨੇ ਸਾਡੇ ਤਾਂ। ਲੈ ਜਾ ਇਹਨੂੰ ਪਰੇ।
ਭੂਆ, ਇਹ ਤਾਂ ਸਾਡਾ ਇੰਨਾ ਸੋਹਣਾ ਗਾ।
ਤੇ ਹੁਣ ਤੇਰੀ ਆਹ ਮਿਲਦੀ ਨੀ ਮੈਨੂੰ, ਉਹ ਲਿਆ ਕੇ ਦੇਂਗੀ ਜਿਹੜੀ ਮੈਂ ਪੀਨੀ ਆ, ਸਾਡੇ ਰਿਵਾਜ ਆ ਪੀਣ ਦਾ।
ਕੀ ਕਹਿੰਦੇ ਹੁੰਦੇ ਉਹਨੂੰ ਸੱਚ? ਕਾਫੀ, ਕਾਫੀ।
ਹਾਂ, ਉਹ ਲਿਆ ਬਣਾ ਕੇ ਮੇਰੇ ਵਾਸਤੇ ਤਾਂ।
ਚੰਗਾ ਫਿਰ ਮੈਂ ਭੂਆ ਲਿਆਉਣੀ ਆ। ਭੂਆ, ਕਾਫੀ ਤਾਂ ਮਿਲੀ ਨਹੀਂ ਹੈ, ਚਾਹ ਹੀ ਪੀ ਲਾ ਤੂੰ।
ਨਹੀਂ ਚੱਲ, ਮੈਂ ਤਾਂ ਬ੍ਰਾਂਡਡ ਹੀ ਖਾਨੀ ਆ ਸਾਰਾ ਕੁਛ। ਲਿਆ ਚੱਲ, ਮੈਂ ਪੀ ਲੈਣੀ ਆਂਗੀ। ਤੇ ਹੁਣ ਐਂ ਕਰ, ਤੇਰੀ ਬੇਬੇ ਨੂੰ ਬੁਲਾ ਲਿਆ।
ਓਹੋ ਭੂਆ ਜੀ, ਸਾਨੂੰ ਸਾਰਾ ਕੁਝ ਬ੍ਰਾਂਡਡ ਚਾਹੀਦਾ ਹੁੰਦਾ, ਹੁਣ ਮੈਂ ਬੇਬੇ ਕਿੱਥੋਂ ਬ੍ਰਾਂਡਡ ਲਿਆਵਾਂ?
ਨਾ ਨਾ ਪੁੱਤ, ਬ੍ਰਾਂਡਡ ਬੇਬੇ ਨਹੀਂ ਮੈਨੂੰ ਚਾਹੀਦੀ। ਮੇਰਾ ਭਰਾ ਤੇ ਮੈਂ ਤੇਰੀ ਬੇਬੇ ਤਾਂ ਮੈਨੂੰ ਦੇਸੀ ਚਾਹੀਦੇ ਆ। ਉਹਨਾਂ ਨਾਲ ਤਾਂ ਮੈਨੂੰ ਬਥੇਰਾ ਪਿਆਰ ਆ, ਮੈਨੂੰ ਮੇਰੇ ਪਿੰਡ ਨਾਲ ਵੀ ਬਥੇਰਾ ਪਿਆਰ ਆ। ਚੱਲ ਕੋਈ ਨਹੀਂ, ਐ ਤਾਂ ਮੈਂ ਜੇ ਇੰਨੀਆਂ ਕੁ ਫੁਕਰੀਆਂ ਨਾ ਮਾਰਾਂ, ਮੈਂ ਰੋਟੀ ਨਹੀਂ ਪੁੱਤ ਹਾਜ਼ਮੇ ਆਉਂਦੀ।
ਅੱਛਾ।